ਲੈ ਕੇ ਹਾਜ਼ਰ ਹਾਂ ਮੌਸਮ ਦਾ ਅਪਡੇਟ। ਅੱਜ ਦੁਪਹਿਰੇ 1 ਵਜੇ ਤੋਂ ਲੈ ਕੇ ਸ਼ਾਮ ਦੇ 6-7 ਵਜੇ ਦੇ ਦਰਮਿਆਨ ਮਾਲਵੇ ਦੇ ਕੁਝ ਖੇਤਰਾਂ ਦੇ ਵਿੱਚ ਹਨੇਰੀ ਝੱਖੜ ਝੁੱਲਣ ਦੇ, ਛਿੱਟਾ ਛਰਾਟਾ ਪੈਣ ਦੇ, ਮਾੜੀ ਮੋਟੀ ਕਿਤੇ ਗੜੇਮਾਰ ਹੋਣ ਦੇ ਆਸਾਰ ਨੇ। ਸਭ ਤੋਂ ਪਹਿਲਾਂ ਇੱਕ ਝਾਤ ਮਾਰਦੇ ਆਪਾਂ ਸੈਟਲਾਈਟ ਦੀਆਂ ਤਸਵੀਰਾਂ ਤੇ, ਤਾਂ ਤੁਸੀਂ ਇਸ ਟਾਈਮ ਦੇਖ ਸਕਦੇ ਹੋ ਕਿ ਮਾਲਵੇ ਦੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਬੱਦਲ ਬਣਨਾ ਸ਼ੁਰੂ ਹੋ ਗਿਆ। ਕਹਿਣ ਤੋਂ ਭਾਵ ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ ਸਾਹਿਬ, ਫਾਜ਼ਿਲਕਾ, ਬਠਿੰਡਾ, ਇਹਨਾਂ ਖੇਤਰਾਂ ਦੇ ਵਿੱਚ ਬੱਦਲਵਾਈ ਬਣਨੀ ਸ਼ੁਰੂ ਹੋ ਗਈ ਤੇ ਨਾਲ ਲੱਗਦੇ ਜਿਹੜੇ ਹਨੂੰਮਾਨਗੜ੍ਹ ਤੇ ਗੰਗਾਨਗਰ ਦੇ ਖੇਤਰਾਂ ਦੇ ਵਿੱਚ, ਸਿਰਸਾ ਤੇ ਫਤਿਹਾਬਾਦ ਖੇਤਰਾਂ ਦੇ ਵਿੱਚ ਬੱਦਲ ਬਣਨਾ ਸ਼ੁਰੂ ਹੋ ਗਏ ਤੇ ਲਹਿੰਦੇ ਵੱਲ ਵੀ ਬੱਦਲ ਬਣ ਰਿਹਾ ਹੈਗਾ। ਸੋ ਕਹਿਣ ਤੋਂ ਭਾਵ ਇਹ ਹੈ ਕਿ ਦੁਪਹਿਰ ਦਾ 1 ਵੱਜ ਰਿਹਾ, ਅਗਲੇ 5-6 ਘੰਟਿਆਂ ਦੇ ਦੌਰਾਨ ਇਹਨਾਂ ਇਲਾਕਿਆਂ ਦੇ ਵਿੱਚ ਵੀ ਤੇ ਮਾਲਵੇ ਦੇ ਹੋਰ ਖੇਤਰਾਂ 'ਚ ਬੱਦਲ ਬਣਨ ਦੇ ਆਸਾਰ ਨੇ ਤੇ ਹਰਿਆਣੇ ਦੇ ਆਹ ਖੇਤਰਾਂ 'ਚ ਬੱਦਲ ਬਣਨ ਦੇ ਆਸਾਰ ਨੇ। ਇੱਥੇ ਕਿਤੇ ਨਾ ਕਿਤੇ ਹਨੇਰ ਝੱਖੜ ਝੁੱਲੂਗਾ ਤੇ ਛਿੱਟਾ ਛਰਾਟਾ ਕਈ ਖੇਤਰਾਂ ਦੇ ਵਿੱਚ ਪਹੁੰਚੂ, ਕਿਤੇ ਹਲਕੀ ਗੜੇਮਾਰ ਹੋਊ, ਗਰਜ ਲਿਸ਼ਕ ਹੋਊ। ਥੋੜ੍ਹੇ ਬਹੁਤੇ ਆਸਾਰ ਜਿਹੜੇ ਮਾਝਾ ਤੇ ਦੁਆਬਾ ਖੇਤਰ ਦੇ ਵਿੱਚ ਵੀ ਪੋਸੀਬਲ ਹੁੰਦੇ ਜਾਪ ਰਹੇ ਨੇ। ਸੋ ਇਹ ਦੁਪਹਿਰੇ 1 ਵਜੇ ਦਾ ਅਪਡੇਟ ਆ। ਦੱਸੇ ਗਏ ਖੇਤਰਾਂ ਦੇ ਵਿੱਚ ਕਈ ਖੇਤਰ ਮੀਂਹ ਤੋਂ ਬਿਨਾਂ ਵੀ ਰਹਿ ਸਕਦੇ ਨੇ, ਪਰ ਹਨੇਰੀ ਦਾ ਬੁੱਲਾ ਕਈ ਥਾਵਾਂ ਤੇ ਪਹੁੰਚਣ ਦੇ ਆਸਾਰ ਜਿਹੜਾ ਉਹ ਜ਼ਰੂਰ ਹੋਣਗੇ। ਸੋ ਦੁਪਹਿਰੇ 1 ਵਜੇ ਇਹੋ ਹੀ ਅਪਡੇਟ ਆ। 4 ਕੁ ਵਜੇ ਦੁਬਾਰੇ ਅਪਡੇਟ ਲੈ ਕੇ ਹਾਜ਼ਰ ਹੋਵਾਂਗੇ। ਦੇਖਦੇ ਹਾਂ ਮਾਲਵੇ ਦੇ ਕਿਹੜੇ ਖੇਤਰਾਂ ਤੱਕ ਹਨੇਰੀ ਪਹੁੰਚਦੀ ਆ, ਕਿਹੜੇ ਖੇਤਰਾਂ ਤੱਕ ਬੱਦਲ ਪਹੁੰਚਦਾ ਤੇ ਕਿਹੜੇ ਖੇਤਰਾਂ ਤੱਕ ਗਰਜ ਲਿਸ਼ਕ ਨਾਲ ਛਿੱਟਾ ਛਰਾਟਾ ਪਹੁੰਚਦਾ, ਕੁਝ ਕੁ ਖੇਤਰਾਂ ਤੱਕ ਜਿਹੜੀ ਗੜੇਮਾਰ ਹੋਣ ਦੇ ਆਸਾਰ ਹੋਣਗੇ। ਸੋ ਇੰਨਾ ਕੁ ਅਪਡੇਟ ਆ। ਜੁੜੇ ਰਹੋ Mausam The Weather ਚੈਨਲ ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।